ਸ੍ਰੀ ਗੁਰੂ ਜਯੰਤੀ ਦੇ ਮੌਕੇ ਤੇ ਵਿਸ਼ਾਲ nagar kirtan ਸਮਾਣਾ ਦੇ ਪਿੰਡ ਰੇਤਗੜ੍ਹ ਵਿੱਚ ਕੱਢਿਆ ਗਿਆ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਇਹ nagar kirtan ਦੇ ਵਿੱਚ ਜਿੱਥੇ ਪੰਜ ਪਿਆਰਿਆਂ ਨੇ ਇਸ nagar kirtan ਦੀ ਅਗਵਾਈ ਕੀਤੀ, ਉੱਥੇ ਹੀ ਪਿੰਡ ਦੇ ਨੌਜਵਾਨਾਂ ਵੱਲੋਂ nagar kirtan ਦੇ ਵਿੱਚ ਜੋ ਸ਼ਰਧਾਲੂ ਸ਼ਾਮਿਲ ਸੀ, ਸੰਗਤ ਸ਼ਾਮਿਲ ਸੀ, ਉਹਨਾਂ ਲਈ ਲੰਗਰ ਲਾਏ ਗਏ, ਕੜ੍ਹੀ ਚਾਵਲ ਦਾ ਲੰਗਰ ਲਾਇਆ ਗਿਆ, ਫੁੱਲਾਂ ਦੀ ਵਰਖਾ ਕੀਤੀ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸੰਗਤ ਵੱਲੋਂ ਔਰ ਗੁਰਬਾਣੀ ਕੀਰਤਨ ਕੀਤਾ ਗਿਆ। ਔਰ ਇਸ ਮੌਕੇ 'ਤੇ ਖਾਸ ਗੱਲ ਇਹ ਰਹੀ ਦੀ ਇਸ ਪਿੰਡ ਦੀ ਧੀ ਪ੍ਰਿਆਂਸੀ, ਜੋ ਕਿ ਹਿਮਾਚਲ ਦੇ ਵਿੱਚ ਜੱਜ ਬਣੀ ਹੈ, ਉਹਨਾਂ ਨੇ ਖੁਦ ਪਹੁੰਚ ਕੇ ਇਸ guru purab ਦੇ ਮੌਕੇ 'ਤੇ ਜਿਹੜੇ ਪੰਜ ਪਿਆਰੇ ਸੀ ਉਹਨਾਂ ਨੂੰ ਸਰੋਪੇ ਪਾਏ ਔਰ ਸ੍ਰੀ ਗੁਰੂ ਮਹਾਰਾਜ ਦਾ ਆਸ਼ੀਰਵਾਦ ਵੀ ਹਾਸਿਲ ਕੀਤਾ ਅਤੇ ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਪੜ੍ਹਾਈ ਕਰਨੀ ਚਾਹੀਦੀ ਹੈ ਔਰ ਨਸ਼ੇ ਤਿਆਗਣੇ ਚਾਹੀਦੇ ਹੈ ਤਾਂ ਕਿ ਸਾਡੇ ਇਲਾਕੇ ਦਾ, ਸਾਡੇ ਮਾਤਾ ਪਿਤਾ ਦਾ ਨਾਮ ਰੋਸ਼ਨ ਹੋ ਸਕੇ। ਔਰ ਜੋ ਗੁਰੂ ਨੇ ਕਿਰਪਾ ਮੇਰੇ 'ਤੇ ਕੀਤੀ ਹੈ, ਮੈਂ ਇਹ ਸੋਚ ਕੇ ਇਸ ਪੜ੍ਹਾਈ ਨੂੰ ਮੈਂ ਚੁਣਿਆ ਸੀ ਕਿ ਜਿਹੜੇ ਸਮਾਜ ਦੇ ਦਬੇ ਕੁਚਲੇ ਲੋਕ ਹੈ, ਉਹਨਾਂ ਲੋਕਾਂ ਨੂੰ ਇਨਸਾਫ ਮਿਲ ਸਕੇ। ਇਹੀ ਮੇਰਾ ਉਦੇਸ਼ ਸੀ ਜੱਜ ਬਣਨ ਦਾ ਔਰ ਇਸ ਦੀ ਕਿਰਪਾ ਵਾਹਿਗੁਰੂ ਵੱਲੋਂ ਮੇਰੇ 'ਤੇ ਕੀਤੀ ਗਈ ਹੈ। ਔਰ ਇਸ nagar kirtan ਦੇ ਵਿੱਚ ਜੋ ਸਨਮਾਨ ਮੈਨੂੰ ਮਿਲ ਰਿਹਾ, ਮੈਂ ਉਸ ਦੇ ਲਈ ਗੁਰੂ ਸਾਹਿਬਾਨ ਦਾ ਧੰਨਵਾਦ ਵੀ ਕਰਦੇ ਹਾਂ।
ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਦਿਹਾੜਾ ਉਹ ਰੇਤਗੜ੍ਹ ਦੀ ਸੰਗਤ ਵੱਲੋਂ ਮਨਾਇਆ ਜਾ ਰਿਹਾ। ਜੋ ਸਾਡੇ ਪਿੰਡ ਦੇ ਨੌਜਵਾਨ ਵੀਰ ਨੇ, ਉਹਨਾਂ ਵੱਲੋਂ ਬਹੁਤ ਵੱਡੀ ਇਹ ਇੱਕ ਜੋ ਸ਼ਲਾਘਾਯੋਗ ਕਦਮ ਉਠਾਇਆ ਗਿਆ, ਜੋ nagar kirtan ਪਿਛਲੇ ਸਾਲ ਸ਼ੁਰੂ ਕੀਤਾ ਸੀ, ਇਸ ਸਾਲ ਵੀ ਅਸੀਂ nagar kirtan ਕੱਢ ਰਹੇ ਹਾਂ ਤੇ ਆਪਣੇ ਪਿੰਡ ਤੋਂ ਸ਼ੁਰੂ ਹੋ ਕੇ ਬਾਕੀ ਸਾਰੇ ਆਪਣੇ ਚੱਕ ਅੰਮ੍ਰਿਤਸਰੀਆ, ਸਾਧੂਗੜ੍ਹ, ਦੋ ਤਿੰਨਾਂ ਪਿੰਡਾਂ ਚੋਂ ਹੁੰਦਾ ਹੋਇਆ ਵਾਪਸ ਆਪਣੇ ਪਿੰਡ ਰੇਤਗੜ੍ਹ ਤੋਂ ਆਉਣਾ ਹੈ।
ਇੰਨੇ ਸ਼ੁਭ ਅਵਸਰ 'ਤੇ ਮੈਨੂੰ ਸਨਮਾਨ ਮਿਲਿਆ, ਇਸ ਗੱਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੈਂ ਆਪਣੇ ਪਿੰਡ ਆਈ ਹਾਂ ਅੱਜ। ਮੈਂ ਇੱਥੋਂ ਦੀ ਹੀ ਜੰਮਪਲ ਹਾਂ ਅਤੇ ਜੱਜ ਬਣਨ ਤੋਂ ਬਾਅਦ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਆਪਣੇ ਪਿੰਡ ਵਿੱਚ ਆ ਕੇ ਉਹ ਖੁਸ਼ੀ ਹੋਰ ਵੀ ਦੁੱਗਣੀ ਹੋ ਗਈ ਹੈ। ਉਹ ਵੀ ਇੰਨੇ ਪਾਵਨ ਅਵਸਰ 'ਤੇ ਜੋ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ, ਜੋ ਸਨਮਾਨ ਮਿਲਿਆ ਹੈ, ਉਹ ਇੱਕ ਬਹੁਤ ਵੱਡੀ ਗੱਲ ਹੈ। ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਜੱਜ ਬਣ ਗਈ ਹਾਂ ਅਤੇ ਉਸ ਤੋਂ ਬਾਅਦ ਆਪਣੇ ਪਿੰਡ ਵਿੱਚ ਆ ਕੇ, ਜਿੱਥੋਂ ਦੀ ਕਿ ਮੈਂ ਜੰਮਪਲ ਹਾਂ, ਜਿੱਥੇ ਰਹਿ ਕੇ ਹੀ ਮੈਨੇ ਆਪਣੀ ਬਚਪਨ ਗੁਜ਼ਾਰਿਆ, ਆਪਣੀ ਪੜ੍ਹਾਈ ਕੀਤੀ ਹੈ, ਅਤੇ ਉੱਥੇ ਆ ਕੇ ਇੰਨੇ ਵਧੀਆ, ਇੰਨੇ ਪਾਵਨ ਸ਼ੁਭ ਅਵਸਰ 'ਤੇ ਮੈਨੂੰ ਜੋ ਸਨਮਾਨ ਦਿੱਤਾ ਜਾ ਰਿਹਾ, ਉਸ ਲਈ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਕਹੂੰਗੀ ਕਿ ਮਿਹਨਤ ਦਾ ਜਿਹੜਾ ਮੁੱਲ ਪਿਆ ਹੈ ਤਾਂ ਬਹੁਤ ਅੱਛਾ ਲੱਗ ਰਿਹਾ ਹੈ, ਮੇਰੇ ਪੇਰੈਂਟਸ ਦੀ ਅਤੇ ਮੇਰੀ ਖੁਦ ਦੀ ਮਿਹਨਤ ਦਾ, ਅਤੇ ਪਿੰਡ ਦੇ ਵਿੱਚ ਆ ਕੇ ਲੋਕਾਂ ਨੇ ਇੰਨਾ ਜੋ ਪਿਆਰ ਦਿੱਤਾ, ਇੰਨਾ ਸਨਮਾਨ ਦਿੱਤਾ, ਉਹ ਬਹੁਤ ਹੀ ਇੱਕ ਮੈਂ ਕਹੂੰਗੀ ਪ੍ਰੈਸ਼ੀਅਸ ਮੂਮੈਂਟ ਹੈ ਮੇਰੀ ਲਾਈਫ ਦਾ। ਇਹੀ ਸੁਨੇਹਾ ਹੈ ਕਿ ਇਹ ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਪੈਰੈਂਟਸ ਦੀ ਰਿਸਪੋਂਸੀਬਿਲਿਟੀ ਹੁੰਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਣ, ਪੜ੍ਹਾਈ ਦੀ ਵੈਲਿਊ ਕਰਨ, ਅਤੇ ਦੂਜੀ ਫਿਰ ਬੱਚਿਆਂ ਦੀ ਹੁੰਦੀ ਹੈ ਕਿ ਜਦੋਂ ਉਹਨਾਂ ਨੂੰ ਅਵਸਰ ਮਿਲ ਰਿਹਾ ਹੈ ਪੜ੍ਹਨ ਦਾ ਤਾਂ ਉਹਨਾਂ ਨੂੰ ਮਿਹਨਤ ਕਰਕੇ ਪੜ੍ਹਨਾ ਚਾਹੀਦਾ ਹੈ, ਵੱਡੇ ਅਹੁਦੇ 'ਤੇ ਪਹੁੰਚਣਾ ਚਾਹੀਦਾ ਹੈ ਤਾਂ ਕਿ ਉਹ ਸਮਾਜ ਲਈ ਵੀ ਅੱਗੇ ਕੁਝ ਕਰ ਪਾਉਣ।
ਕਰਦੇ ਸੀ ਪੜ੍ਹਾਈ ਦੇ ਵਿੱਚ?
ਮੈਂ ਬਹੁਤ ਲਗਾਤਾਰ ਮਿਹਨਤ ਕੀਤੀ, ਬਹੁਤ ਕੰਸਿਸਟੈਂਟਲੀ। ਮੇਰੇ ਦਿਨ ਦੇ ਅੱਠ ਤੋਂ ਦਸ ਘੰਟੇ ਤਾਂ ਮਿਨੀਮਮ ਹੁੰਦੇ ਸੀ ਕਿ ਜੋ ਮੈਂ ਪੜ੍ਹ ਰਹੀ ਹਾਂ। ਉਸ ਤੋਂ ਉੱਪਰ ਜਿਵੇਂ ਵੀ ਮੈਨੂੰ ਟਾਈਮ ਲੱਗਦਾ ਸੀ, ਜਿਵੇਂ ਵੀ ਮੇਰਾ ਸਕੇਡਿਊਲ ਬਣਦਾ ਸੀ, ਮੈਂ ਕੀਤਾ ਹੈ।
ਕਿਸ ਤਰ੍ਹਾਂ ਜੇ ਬੈਠੋਗੇ?
ਮੇਰੀ ਜੱਜ ਬਣਨ ਦੀ ਸਭ ਤੋਂ ਵੱਡੀ ਮੋਟੀਵੇਸ਼ਨ ਹੀ ਇਹ ਸੀ ਕਿ ਮੈਂ ਸਮਾਜ ਵਿੱਚ ਕੁਝ ਕਰ ਪਾਵਾਂ, ਜੋ ਆਪਣੇ ਪਿਛੜੇ ਵਰਗ ਹੈ, ਆਪਣੇ ਜਿਨ੍ਹਾਂ ਨੂੰ ਦਬਾਇਆ ਜਾਂਦਾ ਹੈ, ਕਿ ਉਹਨਾਂ ਨੂੰ ਇਨਸਾਫ ਮਿਲੇ। ਅਤੇ ਇਹੀ ਮੋਟੀਵੇਸ਼ਨ ਦੇ ਨਾਲ ਮੈਂਨੇ ਪੜ੍ਹਾਈ ਕੀਤੀ, ਇਹੀ ਮੋਟੀਵੇਸ਼ਨ ਦੇ ਨਾਲ ਮੈਂਨੇ ਇਹ ਫੀਲਡ ਚੂਜ਼ ਕੀਤੀ ਹੈ, ਅਤੇ ਮੈਂ ਪੂਰੀ ਉਮੀਦ ਕਰਦੀ ਹਾਂ, ਪੂਰੀ ਕੋਸ਼ਿਸ਼ ਕਰਾਂਗੀ ਆਪਣੀ ਇਹੀ ਮੋਟੀਵੇਸ਼ਨ ਨੂੰ, ਆਪਣੇ ਇਹੀ ਲਕਸ਼ ਨੂੰ ਹਾਸਿਲ ਕਰਨ।
ਬਹੁਤ ਵਧੀਆ ਲੱਗ ਰਿਹਾ ਜੀ। ਬੱਚੀ ਨੇ ਨਾਂ ਰੋਸ਼ਨ ਕਰਿਆ, ਸਾਡੇ ਪਿੰਡ ਦੇ ਸਾਰੇ ਬੰਦਿਆਂ ਨੇ ਬੁਲਾ ਕੇ ਸਵਾਗਤ ਕਰਿਆ, ਬਹੁਤ ਵਧੀਆ ਲੱਗ ਰਿਹਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.